ਠੀਕ ਆ।
ਚੈੱਕ ਕਰ ਲਾਂਗੇ ਪੀਸ।
ਹਰਵੀਰ ਕਹਿੰਦਾ ਗੀਜ਼ਰ ਕੀ ਹੁੰਦਾ? ਮੈਂ ਇੱਥੇ ਪਾਣੀ ਗਰਮ ਕਰੀਦਾ ਤੇ ਸਵੇਰੇ ਸਵੇਰੇ ਨਹਾਈਦਾ ਵਾ। ਠੀਕ ਆ, ਹੁਣ ਡੇਲੀ ਨਹਾਉਣਾ ਵਾ ਸਵੇਰੇ ਸਵੇਰੇ।
ਥੋੜਾ ਜਿਹਾ ਪ੍ਰੋਬਲਮ ਕਰੇ।
ਇਹ ਆ ਕੂਲਰ, ਅੱਗੇ ਅਸੀਂ ਇਹਦੇ ਨਾਲ ਦਾ ਪੱਖਾ ਲੈ ਕੇ ਗਏ ਸੀ ਭਾਜੀ ਨਾਲ, ਹਨਾ। ਤੇ ਸੁਜਾਤਾ ਦੀ ਮਸ਼ੀਨ ਲਈ ਸੀ, ਉਹ ਵੀ ਭਾਜੀ ਹੁਣਾਂ ਕੋਲ ਲਈ ਸੀ।
ਬੜਾ ਵਧੀਆ ਚੱਲਦਾ ਰਿਹਾ ਵੀ।
ਜਦੋਂ ਮੈਨੂੰ ਫਸਟ ਪੇਮੈਂਟ ਮਿਲੀ ਭੂਆ ਜੀ ਹੁਣਾਂ ਕੋਲ, ਉਦੋਂ ਮੈਂ ਮਸ਼ੀਨ ਖੜੀ ਸੁਜਾਤਾ juicer mixer
second payment ਤੇ ਪੱਖਾ, ਸੈਕਿੰਡ ਪੇਮੈਂਟ ਤੇ ਪੱਖਾ,
ਹੈ। ਹਾਂ, ਸੈਕਿੰਡ ਪੇਮੈਂਟ ਤੇ ਮੈਂ ਪੱਖਾ ਖੜਿਆ
ਹੁਣ ਪੇਮੈਂਟ ਮਿਲੀ ਤੇ ਹੋਣਾ।
ਤੇ ਨਹੀਂ, ਮੇਰਾ ਦੱਸ ਦੇਣਾ ਇਹਨੂੰ, ਕੋਈ ਚੱਕਰ ਹੀ ਨਹੀਂ।
ਹੁਣ ਤੀਸਰੀ ਚੌਥੀ ਪੇਮੈਂਟ ਦੇ ਨਾਲ ਨਹੀਂ, ਪੇਮੈਂਟ ਤਾਂ ਬਥੇਰੀਆਂ ਮਿਲੀਆਂ ਵਾ, ਪਰ ਸਮਾਨ ਜਿਹੜਾ ਵਾ ਮੋਟਾ ਮੋਟਾ ਸਮਾਨ ਮੈਂ ਲੈ ਲੈਣੀ ਹੁੰਦੀ ਆ ਜਦੋਂ ਮੇਰੇ ਪੈਸੇ ਮਿਲਣ।
ਉਹਨਾਂ ਨੇ ਸਾਰੇ ਮੇਰੇ ਕੋਲ ਕਰਦੇ ਦੱਸੇ, ਉਹਨਾਂ ਨੇ ਕਿਹਾ ਉੱਥੋਂ ਲਿਆ, ਕੋਈ ਟੈਨਸ਼ਨ ਹੀ ਨਹੀਂ ਕੋਈ।
ਚੱਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਸਾਰੇ ਜਣੇ ਠੀਕ ਹੀ ਆ। ਜਿਵੇਂ ਕਿ ਤੁਹਾਨੂੰ ਪਤਾ ਦੋ ਤਿੰਨ ਦਿਨ ਹੋ ਗਏ ਆ ਠੰਡ ਪੈਣ ਡਈ ਆ ਤੇ ਪਾਣੀ ਬੜਾ ਠੰਡੇ ਆ। ਸਵੇਰੇ ਸਵੇਰੇ ਉੱਠੀਦਾ ਮੂੰਹ ਹੱਥ ਧੋਣ ਜੀ ਨਹੀਂ ਕਰਦਾ। ਸਾਡਾ ਗੀਜ਼ਰ ਲੱਗਾ ਸੀਗਾ ਵੈਸੇ ਤੇ ਉਹ ਹੁਣ ਖਰਾਬ ਹੋ ਗਿਆ ਵਾ, ਤੇ ਅਸੀਂ ਅੱਜ ਆਏ ਆ ਆਪਣੇ ਨਵੇਂ ਗੀਜ਼ਰ ਦੀ ਸ਼ਾਪਿੰਗ ਕਰਨ ਤੇ ਅਸੀਂ ਲੈ ਲਿਆ ਵਾ, ਸਿਲੈਕਟ ਸਿਲੈਕਟ ਕਰ ਲਿਆ, ਸੁੱਖ ਨਾਲ ਲੈ ਕੇ ਚੱਲੇ ਆ ਨਵੀਂ ਚੀਜ਼ ਆਪਣੇ ਘਰ।
ਹਰ ਸਾਈਡ ਤੇ ਜੋ ਆਪਾਂ ਲਿਆ ਵਾ ਓਰੀਐਂਟ ਦਾ। ਓਰੀਐਂਟ ਇੱਕ ਬ੍ਰਾਂਡ ਆ, ਚਲੋ ਇਹ ਆ ਕਿ ਵਧੀਆ ਚੀਜ਼ ਆ ਇਹ ਤੇ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ।
ਬਹੁਤ ਬੈਸਟ ਹੈ ਜੀ, ਬਹੁਤ ਵਧੀਆ।
ਬੈਸਟ ਆ ਨਾ।
ਚਲੋ ਪੈਸੇ ਤਾਂ ਖਰਚਣੇ ਹੁੰਦੇ ਆ, ਬੰਦਾ ਇੱਕ ਵਾਰੀ ਚੰਗੀ ਚੀਜ਼ ਤੇ ਲਾ ਦੇ ਪੈਸੇ ਨਾ ਮੁੱਲ ਪੈ ਜਾਂਦਾ ਵਾ।
ਹਾਂਜੀ, ਬਿ- ਬਿਲਕੁਲ ਜੀ, ਬਿਲਕੁਲ।
ਅੱਗੇ ਵੀ ਅਸੀਂ ਜਿਹੜਾ ਲਾਇਆ ਸੀਗਾ ਉਹ ਵਧੀਆ ਕੰਪਨੀ ਦਾ ਲਾਇਆ ਸੀ, ਪੰਜ ਛੇ ਸਾਲ ਸਾਡੇ ਲੰਘ ਗਏ ਆ, ਹੁਣ ਜਾ ਕੇ ਖਰਾਬ ਹੋਇਆ ਵਾ।
ਠੀਕ ਹੈ।
ਤੇ ਚਲੋ ਥੋੜੀ ਬਹੁਤੀ ਇਹ 'ਚ ਕਮੀ ਸੀਗੀ, ਜੇ ਸਹੀ ਕਰਾ ਲੈਂਦੇ ਹੋ ਵੀ ਜਾਣਾ ਸੀ, ਪਰ ਅਸੀਂ ਕਿਹਾ ਚਲੋ ਨਵਾਂ ਲਵਾ ਲੈਂਦੇ ਆਹੋ।
ਨਵੀਂ ਚੀਜ਼ ਨਵੀਂ ਹੁੰਦੀ ਹੈ, ਨਾਲੇ ਬ੍ਰਾਂਡ ਆ, ਚਲੋ ਵਧੀਆ ਓਰੀਐਂਟ ਦਾ।
ਪਹਿਲਾਂ ਭਾਵੇਂ ਹੈ ਸੀ, ਪਰ ਚਾਅ ਨਵੀਂ ਚੀਜ਼ ਦਾ ਉਨਾ ਹੀ ਹੁੰਦਾ, ਭਾਵੇਂ ਦੁਬਾਰਾ ਆਉਂਦੀ ਆ ਘਰ। ਚਲੋ
ਇੱਥੇ
ਚਲੋ ਜੀ। ਹਰ ਮੈਂ ਨਹੀਂ ਹਰਵੀਰ ਕਰਕੇ ਲਵਾਇਆ, ਸਕੂਲ ਜਾਣਾ ਹੁੰਦਾ ਸਵੇਰੇ ਸਵੇਰੇ ਇਹਨੇ ਤੇ ਠੰਡ ਬੜੀ ਹੁੰਦੀ ਆ, ਨਹਾਉਣ ਦੁਖੋ। ਫਿਰ ਅਸੀਂ ਤਾਂ ਕਿਹਾ ਚਾਰ ਦਿਨ ਰੁਕਦੇ ਆ, ਪਰ ਠੰਡ ਜਿਹੜੀ ਜ਼ਿਆਦਾ ਪੈਣ ਲੱਗ ਪਈ ਆ, ਕਿਉਂਕਿ ਪਾਣੀ ਠੰਡਾ ਵਾ, ਉਦਾਂ ਤੇ ਧੁੱਪ ਲੱਗੀ ਆ, ਪਾਣੀ ਬਹੁਤ ਠੰਡੇ ਹੋ ਗਏ ਸਵੇਰੇ ਸਵੇਰੇ।
ਠੰਡ ਹੁਣ ਸਵੇਰੇ, ਹੁਣ ਤੇ ਮੌਸਮ ਉਦਾਂ ਦਾ ਨਾ, ਸਵੇਰੇ ਸ਼ਾਮ ਤੇ ਠੰਡ ਹੋਣੀ ਚਾਹੀਦੀ।
ਹਾਂਜੀ, ਬੱਚੇ ਝੱਟ ਬਿਮਾਰ ਹੋ ਜਾਂਦੇ ਠੰਡੇ ਪਾਣੀ ਨਾਲ।
ਆਪਣੀ ਦੁਕਾਨ ਦਾ ਐਡਰੈਸ ਦੱਸ ਦਿਓ।
ਅਹ ਸਾਡੀ ਸ਼੍ਰੀ ਹਰਗੋਬਿੰਦਪੁਰ ਮੇਨ ਰੋਡ, ਅੰਮ੍ਰਿਤਸਰ ਰੋਡ, ਗੁਰਦੁਆਰਾ ਦਾਨਾ ਸਾਹਿਬ ਦੇ ਲਾਗੇ, ਜਸਵੰਤ ਇਲੈਕਟ੍ਰੀਕਲ ਵਰਕਸ।
ਅਸੀਂ ਭਾਜੀ ਹੁਣਾਂ ਕੋਲ ਖੜਦੇ ਲਗ ਲਗਭਗ ਸਾਰਾ ਸਮਾਨ ਹੀ, ਜਿੰਨਾ ਵੀ ਆਪਣਾ ਇਲੈਕਟ੍ਰੀਸ਼ਨ ਦਾ ਸਮਾਨ ਆ, ਭਾਜੀ ਹੁਣਾਂ ਕੋਲ ਜਾਂਦਾ ਵਾ ਸਾਡਾ ਹਰ ਵਾਰ
ਹਾਂਜੀ,
ਸਾਡਾ ਇੱਥੇ ਹੈ ਕਿ ਬੜਾ ਵਧੀਆ ਬਣਿਆ ਵਾ, ਜਿਹੜੀ ਮਰਜ਼ੀ ਚੀਜ਼ ਲੈ ਜਾਈਦੀ ਆ, ਬਿਲਕੁਲ ਸਹੀ ਰੇਟ ਨਾਲ ਮਿਲਦੀ ਆ। ਤੇ ਇਹ ਨਹੀਂ ਕਿ ਸਾਨੂੰ ਹੀ, ਜਿਹੜਾ ਵੀ ਗਾਹਕ ਆਏਗਾ ਉਹਨੂੰ ਹੀ ਸਹੀ ਰੇਟ ਨਾਲ ਚੀਜ਼ ਮਿਲਦੀ ਇੱਥੋਂ।
ਸਾਰਿਆਂ ਨੂੰ। ਹਾਂਜੀ ਹਾਂਜੀ, ਬਿਲਕੁਲ ਜੀ, ਮੋਸਟ welcome.
ਜਾਇਜ਼ ਰੇਟ ਤੇ। ਬਾਕੀ ਜੇ ਤੁਸੀਂ ਵੀ ਆਪਣਾ ਕੋਈ ਜਿਹੜੇ ਆਪਣੇ ਸ਼੍ਰੀ ਹਰਗੋਬਿੰਦਪੁਰ ਦੇ ਨਾਲ ਵਾਲੇ ਜਿਹੜਾ ਕੋਈ ਸਾਡਾ ਵਲੋਗ ਵੇਖਦਾ ਵਾ, ਭਾਜੀ ਹੁਣਾਂ ਨੂੰ ਵਿਜ਼ਿਟ ਕਰਿਓ ਦੁਕਾਨ ਤੇ, ਵਧੀਆ ਰੇਟ ਤੇ ਜਾਇਜ਼ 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 ਲਾਉਣਗੇ ਤੁਹਾਨੂੰ ਸਾਰਿਆਂ ਨੂੰ।
ਹਾਂਜੀ,
ਠੀਕ ਆ। ਬਾਕੀ ਨਾਲ ਇਹ ਨਹੀਂ ਅਸੀਂ ਸਾਰੇ ਬਾਜ਼ਾਰ 'ਚ ਪਤਾ ਕਰ ਰਹੇ ਆ, ਦੂਰੋਂ ਵੀ ਪਤਾ ਕਰ ਲਿਆ ਵਾ, ਪਰ
ਹੂੰ।
ਬਿਲਕੁਲ।
ਸਾਡਾ ਜਿਹੜਾ ਰੇਟ ਹੈ ਭਾਜੀ ਨਾਲ ਹੀ ਬਣਦਾ ਵਾ, ਬਾਕੀ ਜਾਇਜ਼ ਹੈ ਇੱਕਦਮ ਸਾਰਾ।
ਹਾਂਜੀ ਹਾਂਜੀ।
ਤੇ ਜ਼ਰੂਰ ਵਿਜ਼ਿਟ ਕਰਿਓ ਜੇ ਕਿਸੇ ਨੇ ਆਉਣਾ ਹੋਏਗਾ। ਚਲੋ ਜੀ, ਚਲੋ ਫਿਰ ਲੈ ਕੇ ਚੱਲੀਏ।
ਪੈਂਤੀ ਸੌ ਰੁਪਏ। ਓਰੀਐਂਟ ਦਾ ਹੈਗਾ ਜੀ, ਦਿਖਾ ਲਓ, ਤੁਹਾਨੂੰ ਦੱਸਦਾ ਦੋ।
ਹਾਂ, ਚੱਲਿਆ।
ਲਓ ਜੀ, ਪਹਿਲਾਂ ਸਾਡੇ ਆ ਲੱਗਾ ਸੀਗਾ hot star, hot magic hot magic hot. ਇਹਨੇ ਵਾਵਾ ਤਿੰਨ ਚਾਰ ਸਾਲ ਸਾਥ ਦਿੱਤਾ ਵਾ। ਹੁਣ ਹੀ ਲੈਣ ਵਾ ਆ ਓਰੀਐਂਟ ਦਾ। ਚਲੋ ਕਰਦੇ ਆ ਇਹਦੀ ਅਨਬਾਕਸਿੰਗ ਤੇ ਤੁਹਾਨੂੰ ਦਿਖਾਉਂਦੇ ਆ ਇਹਦੇ ਚ ਕੀ ਕੀ ਆ।
ਆਇਆ ਤੇ ਕੱਲ ਦਾ ਵਾ, ਪਰ ਸਾਡਾ ਮਿਸਤਰੀ ਬੜਾ ਢਿੱਲਾ ਵਾ। ਮਿਸਤਰੀ ਨਹੀਂ ਆਉਣ ਡਿਆ ਘਰ ਡੀ ਡਾ ਕੇ ਫਿਰ।
ਮਿਸਤਰੀ ਜ਼ਿਆਦਾ ਹੀ ਢਿੱਲਾ ਵਾ। ਖੋਲਣ ਆਹੋ ਹੀ ਨਿਕਲੇ ਆ ਦੋ ਚੀਜ਼ਾਂ, ਆਹ ਗੱਟੀਆਂ ਵਾ ਤੇ ਆਹ ਡੋਂਕੀ ਬਾਲ ਵਾ। ਚਲੋ ਕਰਦੇ ਆ ਹੁਣ ਇਹਨੂੰ ਫਿੱਟ। ਚਲੋ ਜੀ, ਲਓ ਜੀ, ਲੱਗ ਗਿਆ ਸਾਡਾ ਗੀਜ਼ਰ, ਕਰ ਗਿਆ ਮਿਸਤਰੀ ਫਿੱਟ। ਵਾਹਵਾ ਦੋ ਤਿੰਨ ਦਿਨ ਉਡੀਕਦੇ ਰਹੇ ਇਹਨੂੰ, ਮਿਸਤਰੀ ਨੂੰ ਕੋਈ ਕੰਮ ਪੈ ਗਿਆ ਹੈਗਾ ਤੇ ਅੱਜ ਆਇਆ ਸੀ ਉਹ ਤੇ ਕਰ ਗਿਆ ਫਿੱਟ ਗੀਜ਼ਰ।